ਨਾਲੇ ਰਾਜ ਦੀ ਆ ਭੁੱਖ ਗੁਰੂ ਬਖਸ਼ੇਗਾ ਜਦੋਂ ਹਵਾ ਬਦਲੂਗੀ ਰੁੱਖ। ਖੌਰੇ ਕਿਹੜਾ ਹੋਊ ਦੌਰ ਬਿਨਾਂ ਰੁਕੇ ਤੋਂ ਲਾਹੌਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੀ ਹਾਲ ਚਾਲ ਹੈ ਵੀਰੇ, ਠੀਕ ਠਾਕ ਹੋ? ਉਮੀਦ ਕਰਦਾ ਕਿ ਸਭ ਸਾਰੇ ਵੀਰ ਠੀਕ ਠਾਕ ਹੀ ਹੋਣਗੇ। ਆਓ ਅਸੀਂ ਪੱਗ ਜਦੋਂ ਸਾਰੀ ਬੱਝ ਜਾਂਦੀ, ਲਾਸਟ ਪੱਲਾ ਲਾਉਣ ਦੀ ਤੁਹਾਨੂੰ ਤਰੀਕੇ ਦੱਸਣ ਲੱਗੇ ਹਾਂ, ਵੱਖੋ ਵੱਖ ਤਰੀਕੇ ਲੱਗੇ ਦੱਸਣ। ਪਹਿਲਾ ਪੱਲਾ ਜਿਹੜਾ ਹੋਏਗਾ ਮਰੋੜੀ ਵਾਲਾ ਹੋਏਗਾ ਪੱਲਾ। ਪਹਿਲਾ ਪੱਲਾ ਜਿਹੜਾ ਹੋਏਗਾ ਉਹ ਮਰੋੜੀ ਵਾਲਾ ਪੱਲਾ ਲਾਉ ਕਿੱਦਾਂ ਲਾਈਦਾ, ਬੜੇ ਵੀਰਾਂ ਦੀ ਫਰਮਾਇਸ਼ ਸੀ ਕਿ ਮਰੋੜੀ ਵਾਲਾ ਪੱਲਾ ਕਿੱਦਾਂ ਲਾਈਦਾ। ਅਸੀਂ ਵੀਡੀਓ ਮਰੋ ਪੱਲਿਆਂ ਤੇ ਹੀ ਬਣਾਈ ਆ। ਤੇ ਦੂਜਾ ਪੱਲਾ ਜਿਹੜਾ ਵਾ ਕਿੱਦਾਂ ਲਾਈਦਾ ਵਾ, ਉਹ ਫਰੀ ਸਟਾਈਲ 'ਚ ਲਾ ਅਸੀਂ ਪੱਲਾ ਲਾਉਣ ਦੀ ਕੋਸ਼ਿਸ਼ ਕੀਤੀ ਆ ਕਿ ਫਰੀ ਸਟਾਈਲ ਕਿੱਦਾਂ ਪੱਲਾ ਲਾਈਦਾ। ਤੇ ਜਿਹੜਾ ਜਿਹੜਾ ਤੀਜਾ ਪੱਲਾ ਵਾ ਉਹ ਬਿਲਕੁਲ ਜਿਹਾ ਟੇਪਰ ਕਰਕੇ ਪੱਲਾ ਨਹੀਂ ਫਰੀ ਸਟਾਈਲ 'ਚ ਲੱਗਾ ਹੁੰਦਾ, ਉਹ ਲਾਉਣ ਦੀ ਕੋਸ਼ਿਸ਼ ਕੀਤੀ ਆ। ਉਮੀਦ ਕਰਦਾ ਕਿ ਤੁਹਾਨੂੰ ਵੀਡੀਓ ਪਸੰਦ ਆਏਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਾਵੇ ਐਤਕੀ ਦਲੀਪ ਸਿਆਂ ਤੂੰ ਰਾਜ ਕਰੇ, ਜਦੋਂ ਸਿੱਖ ਰਾਜ ਆਵੇ, ਜਦੋਂ ਸਿੱਖ ਰਾਜ ਆਵੇ। ਐਤਕੀ ਦਲੀਪ।